ਛਿੰਝ ਮੇਲਾ ਕਮੇਟੀ ਕਾਲਾ ਸੰਘਿਆਂ ਵੱਲੋਂ ਸਮੂਹ ਨਗਰ ਨਿਵਾਸੀਆਂ, ਨਗਰ ਦੀਆਂ ਦੋਹਾਂ ਗ੍ਰਾਮ ਪੰਚਾਇਤਾਂ ਖਾਸ ਕਾਲਾ ਤੇ ਆਲਮਗੀਰ, NRIs ਵੀਰਾਂ ਅਤੇ ਬਾਬਾ ਕਾਹਨ ਦਾਸ ਜੀ ਅਖਾੜਾ ਕਾਲਾ ਸੰਘਿਆਂ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਗਦਰੀ ਬਾਬਾ ਹਰਨਾਮ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਲਾ ਸੰਘਿਆਂ ਦੀ ਗਰਾਊਂਡ 'ਚ 2 ਰੋਜ਼ਾ ਸਾਲਾਨਾ ਛਿੰਝ ਮੇਲਾ ਪੀਰ ਬਾਬਾ ਲੱਖਾ ਦਾ ਦਾਤਾ ਤੇ ਸੰਤ ਬਾਬਾ ਕਾਹਨ ਦਾਸ ਜੀ ਦੀ ਯਾਦ ਵਿੱਚ ਕਰਵਾਇਆ ਗਿਆ। ਪਟਕੇ ਦੀ ਕੁਸ਼ਤੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪਰਮਜੀਤ ਸਿੰਘ ਬੱਸਣ, ਕਾਲਾ ਸੰਘਿਆਂ ਦੇ ਸਰਪੰਚ ਮਨਿੰਦਰਪਾਲ ਸਿੰਘ ਮੰਨਾ ਤੇ ਆਲਮਗੀਰ ਦੇ ਸਰਪੰਚ ਬੀਬੀ ਜਸਵਿੰਦਰ ਕੌਰ ਦੇ ਸਪੁੱਤਰ ਗੁਰਪ੍ਰੀਤ ਸਿੰਘ ਗੋਪੀ ਫੁੱਲ ਵੱਲੋਂ ਹੱਥਬੰਦੀ ਕਰਵਾ ਕੇ ਪਟਕੇ ਦੀ ਕੁਸ਼ਤੀ ਲਈ ਭਾਰਤ ਦੇ ਅਜੇ ਬਾਰਨ ਤੇ ਇਰਾਨ ਦੇ ਮਿਰਜ਼ਾ ਦਰਮਿਆਨ ਕੁਸ਼ਤੀ ਸ਼ੁਰੂ ਕਰਵਾਈ ਗਈ, ਜਿਸ ਦੌਰਾਨ ਪਹਿਲਵਾਨ ਮਿਰਜ਼ਾ ਇਰਾਨ ਨੇ ਆਪਣੀ ਬਿਹਤਰੀਨ ਖੇਡ ਕਲਾ ਦਾ ਪ੍ਰਦਰਸ਼ਨ ਕਰਦਿਆਂ 5 ਮਿੰਟਾਂ ਵਿੱਚ ਹੀ ਅਜੇ ਬਾਰਨ ਨੂੰ ਚਿੱਤ ਕਰਕੇ ਕਾਲਾ ਸੰਘਿਆਂ ਦੀ ਛਿੰਝ ਦਾ ਪਟਕਾ ਆਪਣੇ ਨਾਮ ਕੀਤਾ। ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਜੇਤੂ ਪਹਿਲਵਾਨ ਮਿਰਜ਼ਾ ਇਰਾਨ ਨੂੰ 1 ਲੱਖ ਰੁਪਇਆ ਨਗਦ ਇਨਾਮ ਦਿੱਤਾ ਗਿਆ। ਕਾਲਾ ਸੰਘਿਆਂ ਦੇ ਸਰਪੰਚ ਮਨਿੰਦਰਪਾਲ ਸਿੰਘ ਮੰਨਾ ਨੇ ਕਿਹਾ ਕਿ ਅਜਿਹੇ ਖੇਡ ਮੇਲੇ ਸਾਡੀ ਆਪਸੀ ਭਾਈਚਾਰਕ ਸਾਂਝਾਂ ਨੂੰ ਮਜ਼ਬੂਤ ਕਰਦੇ ਹਨ, ਸਾਨੂੰ ਅਜਿਹੇ ਮੇਲਿਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਅਜਿਹੇ ਖੇਡ ਮੁਕਾਬਲਿਆਂ ਦਾ ਹਿੱਸਾ ਬਣਨ।
ਧੰਨ ਧੰਨ ਬਾਬਾ ਲੱਖਾ ਦਾਤੇ ਜੀ, ਅੱਜ ਪਿੰਡ ਕਾਲਾ ਸੰਘਿਆਂ ਤੇ ਆਲਮਗੀਰ ਦੋਨੋਂ ਪੰਚਾਇਤਾਂ ਤੇ ਨਗਰ ਪਿੰਡ ਵਾਸੀਆਂ ਵੱਲੋਂ ਜਿਹੜਾ ਛਿੰਝ ਮੇਲਾ 2 ਦਿਨ ਦਾ ਕਰਾਇਆ ਗਿਆ, ਬਹੁਤ ਵਧੀਆ ਅੱਜ ਕੁਸ਼ਤੀਆਂ ਹੋਈਆਂ, ਕਾਟਾ ਕੁਸ਼ਤੀਆਂ ਹੋਈਆਂ ਤੇ ਬਹੁਤ ਦੂਰੋਂ ਦੂਰੋਂ ਦਰਸ਼ਕ ਵੀ ਪਹੁੰਚੇ ਆ। ਸਾਰਿਆਂ ਨੇ ਕੁਸ਼ਤੀਆਂ ਦਾ ਆਨੰਦ ਮਾਣਿਆ ਤੇ ਪਿੰਡ ਦੀ ਸੁੱਖ ਸ਼ਾਂਤੀ ਲਈ ਜਿਹੜਾ ਇਹ ਮੇਲਾ ਬਹੁਤ 100 ਸਾਲ ਤੋਂ ਵੀ ਪਹਿਲਾਂ ਕਰਵਾਇਆ ਜਾਂਦਾ ਤੇ ਅਸੀਂ ਆਸ ਕਰਦੇ ਹਾਂ ਵੀ ਅਗਲੇ ਸਾਲ ਜਿਹੜਾ ਮੇਲਾ ਇਸ ਤੋਂ ਵੀ ਹੋਰ ਵਧੀਆ ਅਸੀਂ ਇਹਨੂੰ ਕਰਵਾਵਾਂਗੇ ਤੇ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਆ, ਸਾਰੀ ਸੰਗਤ ਨੂੰ ਜੀ ਆਇਆਂ ਤੇ ਉਹਨਾਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਆ ਕੇ ਇਸ ਲੱਖਾਂ ਦੇ ਦਾਤੇ ਦੀ ਛਿੰਝ ਵੀ ਆਪਣੀ ਦੇਸ਼ਾਂ ਵਿਦੇਸ਼ਾਂ ਤੋਂ ਵੀ ਹਾਜ਼ਰੀ ਲਵਾਈ।
ਕੀ ਮੈਸੇਜ ਹੈਗਾ ਤੁਹਾਡਾ ਪਹਿਲਵਾਨ?
ਮੈਸੇਜ ਇੱਕੋ, ਇਹ ਜਿਹੜੀ ਕੁਸ਼ਤੀਆਂ ਨੇ ਬਹੁਤ ਪੁਰਾਤਨ ਸਮੇਂ ਤੋਂ ਜਿਹੜੀ ਮਹਾਰਾਜ ਛੇਵੇਂ ਪਾਤਸ਼ਾਹ ਨੇ ਵੀ ਜਿਹੜਾ ਕੁਸ਼ਤੀ ਦਾ ਦੰਗਲ ਉਹ ਇਸੇ ਕਰਕੇ ਕਰਵਾਉਂਦੇ ਸੀ ਵੀ ਜਿਹੜੀਆਂ ਖੇਡਾਂ ਆ ਉਹ ਬੰਦੇ ਨੂੰ ਅੱਗੇ ਲੈ ਕੇ ਜਾਂਦੀਆਂ, ਪ੍ਰਮੋਟ ਕਰਦੀਆਂ। ਤੇ ਸਾਡਾ ਵੀ ਮੋਟਿਵ ਤਾਂ ਇਹ ਹੁੰਦਾ ਵੀ ਜਿਹੜੇ ਵੱਧ ਤੋਂ ਵੱਧ ਜਿਹੜੇ ਪਲੇਅਰ ਉਹ ਇੱਧਰ ਖੇਡਾਂ ਵੱਲ ਆਪਣਾ ਧਿਆਨ ਦੇਣ, ਪਹਿਲਵਾਨ ਬਣਨ, ਹੋਰ ਖੇਡਾਂ ਖੇਡਣ ਤੇ ਨਸ਼ਿਆਂ ਤੋਂ ਦੂਰ ਰਹਿਣ ਤੇ ਪਿੰਡ ਦੀ ਸਮਾਜ ਦੇ ਵਿੱਚ ਆਪਣੀ ਵਧੀਆ ਸੇਵਾ ਕਰਨ।
ਇੱਥੇ ਅਖਾੜਾ ਆ ਚੰਡੀਗੜ੍ਹ ਦੇ ਲਾਗੇ ਮੁੱਲਾਂਪੁਰ ਗਰੀਬਦਾਸ ਦਾ, ਉੱਥੇ ਆਪਣੇ ਵੀਜ਼ਾ ਲੈ ਕੇ ਆਉਂਦੇ ਨੇ ਇਹ, ਇੱਥੇ ਕੁਸ਼ਤੀਆਂ ਲੜਦੇ ਨੇ ਮਿੱਟੀ ਦੀ। ਉੱਥੇ ਤਾਂ ਜ਼ਿਆਦੀਆਂ ਗੱਦੇ ਦੀਆਂ ਲੜਦੇ ਨੇ, ਪਰ ਇੱਥੇ ਆ ਕੇ ਮਿੱਟੀ ਦੇ ਵਿੱਚ ਕੁਸ਼ਤੀਆਂ ਲੜਦੇ।
ਤੁਹਾਨੂੰ ਬੋਲੀ ਕਿੱਦਾਂ ਇਹਨਾਂ ਦੀ ਸਮਝ?
ਮੈਂ ਤਾਂ ਇਰਾਨ ਚ ਰਿਹਾ, ਮੈਂ ਫਾਰਸੀ ਬੋਲੀ, ਇਹਨਾਂ ਦੀ ਜ਼ੁਬਾਨ ਫਾਰਸੀ ਹੈ। ਉੱਥੇ ਟੋਟਲ ਇਰਾਨ ਦੀ 31 ਸਟੇਟਾਂ ਨੇ ਸਾਰੀ ਦੀਆਂ, ਤਕਰੀਬਨ ਫਾਰਸੀ ਸਾਰੇ ਬੋਲੀ ਜਾਂਦੀ।
ਤਾਂ ਹੁਣ ਤੱਕ ਇਹ ਕਿੰਨੀਆਂ ਕੁ ਕੁਸ਼ਤੀਆਂ ਜਿੱਤ?
ਇਹ 6 ਮਹੀਨੇ ਤੋਂ ਇੱਥੇ ਹੈ। ਇਹਨਾਂ ਦੇ ਰੋਜ਼ ਤਕਰੀਬਨ ਰੋਜ਼ ਕੁਸ਼ਤੀਆਂ ਹੁੰਦੀਆਂ, ਜੰਮੂ ਕਸ਼ਮੀਰ, ਹਿਮਾਚਲ, ਚੰਡੀਗੜ੍ਹ, ਪੰਜਾਬ, ਹਰਿਆਣਾ।
ਮਹਾਰਾਸ਼ਟਰ ਵੀ ਜਾਂਦੇ ਆ, ਯੂਪੀ ਵੀ ਜਾਂਦੇ।
ਤਾਂ ਇਹ ਸਾਰਾ ਸੀਜ਼ਨ ਇੱਥੇ ਖੇਡ ਕੇ ਜਾਂਦੇ?
ਹਾਂ, ਜਿੰਨਾ ਚਿਰ ਵੀਜ਼ਾ ਨਾ ਕੋ ਫਿਰ ਦੁਬਾਰਾ ਰੀਨਿਊ ਕਰਾਉਣਾ ਪੈਂਦਾ, ਫਿਰ ਦੁਬਾਰਾ ਆ ਜਾਂਦੇ।
ਤਾਂ ਕਿੰਨੇ ਇਰਾਨ ਦੇ ਪਹਿਲਵਾਨ ਪੰਜਾਬ 'ਚ ਇਸ ਵੇਲੇ ਜਾਂ ਇੰਡੀਆ 'ਚ ਖੇਡ ਰਹੇ ਆ?
ਇਸ ਟਾਈਮ ਦੋ ਹੀ ਆ, ਤਿੰਨ ਆ। ਇੱਕ ਮੁਰੱਬੀ ਆ, ਯਾਨੀ ਕੋਚ ਆ ਉੱਥੇ ਮੁੱਲਾਂਪੁਰ ਗਰੀਬਦਾਸ ਦੇ ਵਿੱਚ, ਤੇ ਦੋ ਪਹਿਲਵਾਨ ਆ।
ਇਹਨਾਂ ਨਾਲ ਤੁਹਾਡਾ ਕੋਈ ਸਮਝੌਤਾ ਹੁੰਦਾ ਵਿੱਚ ਕੀ?
ਨਹੀਂ, ਇਹ ਜਿਹੜੇ ਖਾੜੇ ਵਾਲੇ ਨੇ ਕੋਚ, ਉਹ ਇਹਨਾਂ ਨੂੰ ਰੱਖਦੇ ਆ, ਉਹਨਾਂ ਦਾ ਕੁਛ ਦਰਸਤ ਇਹਨਾਂ ਤੋਂ ਲੈਂਦੇ ਆ ਕੁਸ਼ਤੀ ਦਾ। ਇਹਨਾਂ ਦੀ ਦੇਖ ਰੇਖ ਉਹਨਾਂ ਦੀ ਸਾਰੀ ਹੁੰਦੀ ਹੈ। ਇਹਨਾਂ ਦਾ ਖੁਰਾਕੀ ਜੋ ਵੀ ਖਾਂਦੇ ਪੀਂਦੇ ਆ, ਉਹਨਾਂ ਦਾ ਖਰਚਾ ਸਾਰਾ, ਰਹਿਣ ਰਿਹਾਇਸ਼ ਦਿੰਦੇ ਆ ਉੱਥੇ। ਚੰਡੀਗੜ੍ਹ ਦੇ ਵਿੱਚ ਇਹਨਾਂ ਨੂੰ ਲੈ ਕੇ ਦਿੱਤੇ ਆ ਕਮਰੇ। ਕਾਲਾ ਸੰਘਾ ਬੂ ਇੰਜਾ ਸ਼ਮਾ ਕੁਸ਼ਤੀ ਵੀ ਕਰਦਾ, ਮੁਸਾਬਕੇ ਵੀ ਕਰਦਾ, ਚਿੰਜਰੀ ਬੂ ਖੂਬ ਬੂ।
به نام خدا. آره، اینجا هم مردمش خوب بود، هم میدانش خوب بود، دانگلش خوب بود، لذت بردیم.
مردم خوب بود. خیلی ممنون.
ممنون هستیم.
ਧੰਨਵਾਦ।
ست شری ਅਕਾਲ।
خیلی ممنون.